ਭਾਜੀ, ਆਪਾਂ ਨਕੋਦਰ ਵਾਲਿਆਂ ਦੀ ਬਹੁਤ ਹੀ ਵੱਡੀ ਇੱਕ ਡਿਮਾਂਡ ਸੀਗੀ ਇਹਦੇ ਵਿੱਚ, ਕਿਉਂਕਿ ਕਾਫੀ ਜਾਣੀਆਂ ਦੀਆਂ ਕਾਲਾਂ ਆਈਆਂ ਸੀ ਸਾਡੇ ਕੋਲ। ਇਸ ਕਰਕੇ ਡਿਮਾਂਡ ਕਰਕੇ ਹੈ ਨਾ, ਆਪਾਂ ਸੈਲਫ ਐਡਜਸਟਿਵ 10 ਬਾਏ 4 ਦਾ ਪੰਜਾਬ ਵਿੱਚ ਅਸੀਂ ਬਹੁਤ ਹੀ ਵਧੀਆ ਇੱਕ ਨਵੀਂ ਚੀਜ਼ ਲੈ ਕੇ ਆ ਰਹੇ ਹਾਂ। ਮੇਰਾ ਜਤਿੰਦਰ ਹੇਅਰ ਨਾਮ ਹੋਮ ਸਟਾਰ ਇੰਟੀਰੀਅਰ, ਨੂਰਮਹਿਲ ਰੋਡ, ਨਕੋਦਰ ਦੇ ਉੱਪਰ ਆਪਣੀ ਸ਼ਾਪ ਆ।
ਜੀ।
ਫੋਨ ਨੰਬਰ 97811 79364। ਇਹ 10 ਬਾਏ 4 ਦੀ ਭਾਜੀ ਸ਼ੀਟ ਆ। ਇਹਦੇ ਵਿੱਚ ਸਾਡੇ ਕੋਲ ਸਾਰੇ ਕਲਰ ਆਪਣੇ ਕੋਲ ਪ੍ਰੋਵਾਈਡ ਹੋ ਜਾਣਗੇ।
10 ਬਾਈ 4 ਦੀ ਸ਼ੀਟ।
ਤੁਸੀਂ ਕਿਚਨ ਏਰੀਏ 'ਚ, ਠੀਕ ਆ ਜੀ, ਲੌਬੀ ਜਾਂ ਇਹ ਵਾਸ਼ਰੂਮ ਤੇ ਕਿਚਨ 'ਚ ਵੀ ਤੇ ਬੈੱਡਰੂਮ ਦੇ ਬੈਕ ਸਾਈਡ ਤੇ ਇਹਨੂੰ ਕਿਤੇ ਵੀ ਤੁਸੀਂ, ਮਤਲਬ ਤੁਹਾਨੂੰ ਲੇਬਰ ਦੀ ਵੀ ਨਹੀਂ ਲੋੜ। ਇਹ ਸੈਲਫ ਐਡਜਸਟਿਵ ਸਟਿੱਕਰ ਆ, ਤੁਸੀਂ ਆਪ ਵੀ
ਵਾਹ ਜੀ ਵਾਹ ਭਾਜੀ।
ਸੈਲਫ ਐਡਜਸਟਿਵ ਸਟਿੱਕਰ ਆ, ਇਹਨੂੰ ਬਹੁਤ ਇਹਦੀ ਪਕੜ ਆ ਤੇ ਬਹੁਤ ਹੀ ਸਟਰੋਂਗ ਆ, ਠੀਕ ਆ ਜੀ। ਤੇ ਬਹੁਤ ਹੀ ਜਲਦੀ ਹੈ, ਇਹਨੂੰ ਘੱਟ ਟਾਈਮ 'ਚ ਤੁਹਾਡਾ ਕਮਰਾ, ਰੂਮ ਤਿਆਰ ਹੋ ਜਾਊਗਾ। ਐਡਜਸਟਿਵ ਆ ਇਹ, ਤੁਸੀਂ ਆਪ ਵੀ ਕਰ ਸਕਦੇ ਆ। ਮਤਲਬ ਜੇ ਤੁਹਾਨੂੰ ਕਾਰੀਗਰ ਦੀ ਲੋੜ ਆ, ਅਸੀਂ ਪ੍ਰੋਵਾਈਡ ਕਰਵਾ ਦੇਵਾਂਗੇ। ਮਤਲਬ ਜੇ ਤੁਹਾਨੂੰ ਕਾਰੀਗਰ ਦੀ ਤੁਸੀਂ ਆਪ ਲੈ ਕੇ ਹੈ ਨਾ, ਭਾਵੇਂ ਪੰਜਾਬ ਦੇ ਕਿਤੇ ਵੀ ਕੋਨੇ 'ਚ ਆ ਤੁਸੀਂ, ਤੁਹਾਨੂੰ ਡਿਲੀਵਰੀ ਹੋ ਜਾਊਗੀ।
ਗੱਲ ਕਰੀਏ, ਰੇਟ ਤਾਂ ਮਹਿੰਗਾ ਹੋਣਾ ਫੇਰ ਭਾਜੀ।
ਨਹੀਂ, ਰੇਟ ਭਾਜੀ ਪੰਜਾਬ 'ਚ ਪੂਰਾ ਚੈਲੰਜ ਆ। ਜਾ ਕੇ ਨਕੋਦਰ ਵਾਲਿਆਂ ਨੂੰ ਇੱਕ ਆਪਾਂ ਤੋਹਫਾ ਦੇਣਾ। ਇਹ ਤੋਹਫਾ ਆਪਾਂ ਨਵੇਂ ਸਾਲ ਤੇ, ਨਵਾਂ ਸਾਲ ਆਉਣ ਲਈ ਤੇ ਲੋਹੜੀ ਤੱਕ ਉਹਦੀ ਖੁਸ਼ੀ ਦੇ ਵਿੱਚ ਆਪਾਂ 31 ਜਨਵਰੀ ਤੱਕ ਆਪਾਂ ਭਾਜੀ ਇਹਨੂੰ ਦਵਾਂਗੇ ਆਫਰ। ਕੀ ਭਾਜੀ ਆਪਾਂ ਹੁਣ ਨਕੋਦਰ ਵਾਲਿਆਂ ਨੂੰ ਹੈ ਨਾ ਤੇ ਜਲੰਧਰ ਵਾਲਿਆਂ ਨੂੰ।
ਰੇਟ ਨਹੀਂ ਜ਼ਿਆਦਾ ਦੱਸਣਾ ਆਪਾਂ।
ਨਹੀਂ, ਰੇਟ ਭਾਜੀ ਨਕੋਦਰ ਵਾਲਿਆਂ ਨੇ ਆਪਾਂ ਕੋਲ ਦਿੱਲੀ ਚੱਲ ਜਾਓ ਭਾਵੇਂ।
ਜੀ।
ਰੇਟ ਹੀ ਆਪਣੇ ਇਦਾਂ ਦੇ ਆ, ਕਿਉਂਕਿ ਇਹਦੇ ਵਿੱਚ ਭਾਜੀ ਕੋਈ ਮਾਰਜਨ ਨਹੀਂ। ਆਪਾਂ ਕਸਟਮਰ ਜੋੜਨ ਲਈ ਤੇ ਹੈ ਨਾ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਹੈ ਨਾ ਇਹ ਆਪਾਂ ਆਪਾਂ ਹੋਲਸੇਲ ਰੇਟ ਤੇ ਦਵਾਂਗੇ।
ਹੋਲਸੇਲ ਵਾਲਾ ਰੇਟ ਰੱਖਿਆ ਜਾਣੀ।
ਇਹ 10 ਬਾਏ 4 ਦੀ ਸ਼ੀਟ ਆ, 1230 ਰੁਪਏ ਦੀ ਇਹ ਸ਼ੀਟ।
ਹਾਂ।
ਇਹ ਪੰਜਾਬ ਵਿੱਚ ਚੈਲੰਜ ਆ ਸਾਡਾ, ਇਹ ਤੁਹਾਨੂੰ ਕਿਤੇ ਨਹੀਂ ਮਿਲਣੀ ਹੈਗੀ। ਇੱਧਰ ਵਾਲਪੇਪਰ ਵੀ ਇੱਕ ਵਾਰ ਦਿਖਾ ਦਿਓ ਸਾਰਿਆਂ ਨੂੰ। ਵਾਲਪੇਪਰ ਦੇ ਵੀ ਸਾਡੇ ਨਵੇਂ ਸਾਲ ਕਰਕੇ ਨਾ ਲੋਹੜੀ ਤੱਕ ਪੂਰੇ 31 ਜਨਵਰੀ ਤੱਕ ਇਹ ਆਫਰ ਲੱਗੀ ਹੋਈ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਹੈ ਨਾ, ਆਪਾਂ ਨੂੰ ਸੈਲਫ ਐਡਜਸਟਿਵ ਦਾ ਆਪਾਂ ਪੰਜਾਬ ਵਿੱਚ ਆਫਰ ਲੱਗੀ ਹੋਈ ਆ, ਪੂਰੇ ਪੰਜਾਬ 'ਚ ਘੱਟ ਰੇਟ ਤੇ ਦਵਾਂਗੇ।
ਜੀ।
ਤੇ ਉਹਨੂੰ ਆਪਾਂ ਹੈ ਨਾ ਵਾਲਪੇਪਰ 'ਚ ਸਪੈਸ਼ਲ ਆਫਰ ਦਵਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਨਕੋਦਰ ਦੇ ਨੂਰਮਹਿਲ ਰੋਡ ਤੇ ਲੈ ਕੇ ਆਏ ਆ, ਜਿੱਥੇ ਤੁਹਾਨੂੰ ਜਤਿੰਦਰ ਹੇਅਰ ਵੱਲੋਂ ਹੋਮ ਸਟਾਰ ਇੰਟੀਰੀਅਰ ਤੇ ਪਹੁੰਚੇ ਆ, ਜਿੱਥੇ 3D wallpaper ਤੋਂ ਇਲਾਵਾ ਇੱਕ ਨਵੀਂ ਆਈਟਮ ਆਈ ਆ। ਨਵੀਂ ਆਈਟਮ ਕਿਹੜੀ ਆਈ ਆ, ਤੁਹਾਨੂੰ ਅੰਦਰ ਲੈ ਕੇ ਚੱਲਾਂਗੇ, ਓਨਰ ਦੇ ਨਾਲ ਗੱਲਬਾਤ ਕਰਾਵਾਂਗੇ ਔਰ ਉਸ ਨਵੀਂ ਚੀਜ਼ ਨੂੰ ਤੁਹਾਨੂੰ ਦਿਖਾਲਾਂਗੇ। ਆਓ ਤੁਹਾਨੂੰ ਲੈ ਚੱਲੀਏ ਦੁਕਾਨ ਦੇ ਅੰਦਰ।
ਨਕੋਦਰ ਦੇ ਜਤਿੰਦਰ ਹੇਅਰ ਜੀ ਸਾਡੇ ਨਾਲ ਮੌਜੂਦ ਨੇ। ਨਕੋਦਰ ਨੂਰਮਹਿਲ ਰੋਡ ਤੇ ਪਹੁੰਚੇ ਆ। ਕੀ ਖਾਸ ਲੈ ਕੇ ਆਏ ਨੇ? ਇਹਨਾਂ ਦੀ ਇੱਕ ਅੱਗੇ ਵੀ ਅਸੀਂ ਐਡ ਕਰ ਚੁੱਕੇ ਆ, ਨਵੀਂ ਚੀਜ਼ ਇੱਕ ਲੈ ਕੇ ਆਏ ਨੇ ਔਰ ਸਾਨੂੰ ਬੁਲਾਇਆ। ਭਾਜੀ ਸਤਿ ਸ੍ਰੀ ਅਕਾਲ ਜੀ, ਜਤਿੰਦਰ ਹੇਅਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇੱਕ ਮੁਸਕਰਾਹਟ, ਹੱਸ ਰਹੇ ਹੋ, ਅੱਜ ਕੀ ਨਵਾਂ ਦਿਖਾ ਰਹੇ ਹੋ ਸਾਨੂੰ?
ਭਾਜੀ ਆਪਾਂ ਨਕੋਦਰ ਵਾਲਿਆਂ ਦੀ ਬਹੁਤ ਹੀ ਵੱਡੀ ਇੱਕ ਡਿਮਾਂਡ ਸੀਗੀ ਇਹਦੇ ਵਿੱਚ, ਕਿਉਂਕਿ ਕਾਫੀ ਜਾਣੀਆਂ ਦੀਆਂ ਕਾਲਾਂ ਆਈਆਂ ਸੀ ਸਾਡੇ ਕੋਲ। ਇਸ ਕਰਕੇ ਡਿਮਾਂਡ ਕਰਕੇ ਹੈ ਨਾ ਆਪਾਂ ਸੈਲਫ ਐਡਜਸਟਿਵ 10 ਬਾਏ 4 ਦਾ ਪੰਜਾਬ ਵਿੱਚ ਅਸੀਂ ਬਹੁਤ ਹੀ ਵਧੀਆ ਇੱਕ ਨਵੀਂ ਚੀਜ਼ ਲੈ ਕੇ ਆ ਰਹੇ ਹਾਂ। ਅਸੀਂ
ਇੱਕ ਮਿੰਟ ਰੁਕ ਜਾਓ, ਰੁਕ ਜਾਓ, ਰੁਕ ਜਾਓ ਭਾਜੀ। ਭਾਜੀ ਪਹਿਲੇ ਆਪਣਾ ਪੂਰਾ ਐਡਰੈਸ ਦੱਸੋ ਜੀ ਇੱਥੇ।
ਭਾਜੀ ਮੇਰਾ ਜਤਿੰਦਰ ਹੇਅਰ ਨਾਮ ਹੋਮ ਸਟਾਰ ਇੰਟੀਰੀਅਰ, ਨੂਰਮਹਿਲ ਰੋਡ ਨਕੋਦਰ ਦੇ ਉੱਪਰ ਆਪਣੀ ਸ਼ਾਪ ਆ।
ਜੀ।
ਫੋਨ ਨੰਬਰ 97811 79364।
ਵਾਹ ਜੀ ਵਾਹ, ਫੋਨ ਨੰਬਰ ਵੀ ਹੋ ਗਿਆ। ਨਵਾਂ ਕੀ ਹੈ? ਨਵੀਆਂ ਤਾਂ ਬਹੁਤ ਸਾਰੀਆਂ ਨਕੋਦਰ ਦੇ ਵਿੱਚ ਆਈਟਮਾਂ ਮਿਲਦੀਆਂ, ਤੁਸੀਂ ਕੀ ਅੱਜ ਨਵਾਂ ਲੈ ਕੇ ਆਏ ਹੋ?
ਭਾਜੀ ਇਹ ਨਕੋਦਰ ਵਾਲਿਆਂ ਦੀ, ਖਾਸ ਕਰਕੇ ਜਲੰਧਰ ਦੇ ਨਕੋਦਰ ਵਾਲਿਆਂ ਦੀ ਡਿਮਾਂਡ ਸੀਗੀ, ਇਸ ਕਰਕੇ ਆਪਾਂ ਇਸ ਵਿੱਚ ਲਿਆ ਆ। ਇਹ 10 ਬਾਏ 4 ਦੀ ਭਾਜੀ ਸ਼ੀਟ ਆ। ਇਹਦੇ ਵਿੱਚ ਸਾਡੇ ਕੋਲ ਸਾਰੇ ਕਲਰ ਆਪਣੇ ਕੋਲ ਪ੍ਰੋਵਾਈਡ ਹੋ ਜਾਣਗੇ।
10 ਬਾਈ 4 ਦੀ ਸ਼ੀਟ। ਆਏ ਹਾਏ ਹਾਏ ਹਾਏ, ਕਿਆ ਵਧੀਆ ਕਲਰ ਆ, ਵਾਹ ਜੀ ਵਾਹ।
ਆ ਦੇਖੋ ਆਪਣੇ ਕੋਲ ਕਾਫੀ ਕਲਰ ਆ।
ਖੋਲ ਦਿਓ। ਇਹ 10 ਬਾਈ 10 ਬਾਈ 4 ਦੀ।
10 ਬਾਏ 4। ਇਹ ਭਾਜੀ ਤੁਸੀਂ ਕਿਚਨ ਏਰੀਏ 'ਚ, ਠੀਕ ਆ ਜੀ, ਲੌਬੀ ਜਾਂ ਇਹ ਵਾਸ਼ਰੂਮ ਤੇ ਕਿਚਨ 'ਚ ਵੀ ਤੇ ਬੈੱਡਰੂਮ ਦੇ ਬੈਕ ਸਾਈਡ ਤੇ, ਇਹਨੂੰ ਕਿਤੇ ਵੀ ਤੁਸੀਂ, ਮਤਲਬ ਤੁਹਾਨੂੰ ਲੇਬਰ ਦੀ ਵੀ ਨਹੀਂ ਲੋੜ। ਇਹ ਸੈਲਫ ਐਡਜਸਟਿਵ ਸਟਿੱਕਰ ਆ, ਤੁਸੀਂ ਆਪ ਵੀ ਲਾ।
ਵਾਹ ਜੀ ਵਾਹ ਭਾਜੀ, ਇਹਨੂੰ ਲੇਬਰ ਦੀ ਲੋੜ ਨਹੀਂ ਪੈਣੀ।
ਹਾਂਜੀ, ਲੇਬਰ ਦੀ।
ਆ ਵਾਹ ਜੀ ਵਾਹ, ਇਹਨੂੰ ਆਪਣੇ ਆਪ ਲਾ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਹੀ ਘੱਟ ਟਾਈਮ।
ਉਹ ਵਾਹ ਜੀ ਵਾਹ, ਕਿਸ ਤਰ੍ਹਾਂ?
ਇੱਧਰ ਇੱਕ ਵਾਰ ਮੈਂ ਇੱਧਰ,
ਵਾਹ ਵਾਹ ਜੀ ਵਾਹ। ਹਾਂ, ਦਿਖਾ ਦਿਓ ਜੀ, ਕੈਮਰਾ ਅੱਗੇ ਕਰਕੇ ਦਿਖਾ ਦਿਓ ਕਿਸ ਤਰ੍ਹਾਂ ਲਗਾ ਸਕਦੇ, ਮਾੜਾ ਜਿਹਾ ਸਮਝਾ ਦਿਓ ਨਾਲ।
ਹਾਂ ਦੇ ਸੈਲਫ ਐਡਜਸਟਿਵ ਸਟਿੱਕਰ ਆ, ਇਹਨੂੰ ਬਹੁਤ ਇਹਦੀ ਪਕੜ ਆ ਤੇ ਬਹੁਤ ਹੀ ਸਟਰੋਂਗ ਆ, ਠੀਕ ਆ ਜੀ, ਤੇ ਬਹੁਤ ਹੀ ਜਲਦੀ ਹੈ।
ਆਹ ਦੇ, ਵਾਹ ਜੀ ਵਾਹ, ਕੈਮਰੇ ਦੇ ਨਾਲ ਹੀ। ਹਾਂ,
ਇਹਨੂੰ ਘੱਟ ਟਾਈਮ 'ਚ ਤੁਹਾਡਾ ਕਮਰਾ ਰੂਮ ਤਿਆਰ ਹੋ ਜਾਊਗਾ।
ਕਮਰਾ ਤਿਆਰ ਕਰ ਲਓ, ਰਸੋਈ ਤਿਆਰ ਕਰ ਲਓ, ਕਿਚਨ ਤਿਆਰ ਕਰ ਲਓ, ਬਾਥਰੂਮ ਤਿਆਰ ਕਰ ਲਓ, ਕੁਝ ਵੀ ਲੱਗ ਸਕਦਾ। ਇਹ 'ਚ ਕਲਰ ਹੋਰ ਵੀ ਹੈ ਜੀ, ਹੋਰ ਵੀ ਡਿਜ਼ਾਈਨ ਦੇ ਵਿੱਚ ਹੈਗੇ ਆ।
ਹਾਂਜੀ ਹਾਂਜੀ
ਹਾਂ ਹਾਂ, ਹੋਰ ਵੀ ਦਿਖਾ ਦਿਓ,
ਹਾਂਜੀ ਹਾਂਜੀ, ਕਾਫੀ ਕਾਫੀ ਡਿਜ਼ਾਈਨ ਹੋ ਗਏ ਆ ਸਾਡੇ ਕੋਲ,
ਇਹ ਵੀ ਦਿਖਾ ਦਿਓ। ਵਾਹ ਜੀ ਵਾਹ,
ਕਾਫੀ ਕਲਰ ਹੈਗੇ ਆ ਇਹਦੇ ਵਿੱਚ।
ਆਹ ਵੀ ਡਿਜ਼ਾਈਨ ਦਿਖਾ ਦਿਓ, ਖੋਲ ਕੇ ਦਿਖਾ ਦਿਓ ਜਰਾ ਕਿ ਡਿਜ਼ਾਈਨ ਨੂੰ।
ਹਾਂਜੀ ਹਾਂਜੀ, ਖੋਲ ਕੇ ਦਿਖਾ ਦਿੰਦੇ ਆ।
ਹਾਂ ਜ਼ਰੂਰ ਜੀ, ਵਾਹ ਜੀ ਵਾਹ,
ਆਹ ਦੇ ਭਾਜੀ।
ਵਾਹ ਜੀ ਵਾਹ, ਕਿਆ ਹੀ ਬਾਤ ਆ। ਇਹ ਲੱਗ ਗਿਆ ਜੇ ਆਪਾਂ ਜਿੱਥੇ ਮਰਜ਼ੀ ਲਾ ਕੇ ਫਿੱਟ ਕਰ ਸਕਦੇ ਇਹਨੂੰ, ਹਨਾ, ਜਿੱਥੇ ਮਰਜ਼ੀ ਲਾ ਲਓ।
ਹਾਂਜੀ ਭਾਜੀ, ਇਹ ਸੈਲਫ ਐਡਜਸਟਿਵ ਆ, ਇਹ ਤੁਸੀਂ ਆਪ ਵੀ ਕਰ ਸਕਦੇ ਆ। ਮਤਲਬ ਜੇ ਤੁਹਾਨੂੰ ਕਾਰੀਗਰ ਦੀ ਲੋੜ ਆ, ਅਸੀਂ ਪ੍ਰੋਵਾਈਡ ਕਰਵਾ ਦੇਵਾਂਗੇ। ਮਤਲਬ ਜੇ ਤੁਹਾਨੂੰ ਕਾਰੀਗਰ ਦੀ ਤੁਸੀਂ ਆਪ ਲੈ ਕੇ ਹੈ ਨਾ, ਪੰਜਾਬ ਦੇ ਕਿਤੇ ਵੀ ਕੋਨੇ 'ਚ ਆ ਤੁਸੀਂ, ਤੁਹਾਨੂੰ ਡਿਲੀਵਰੀ ਹੋ ਜਾਊਗੀ ਸਾਡੇ।
ਭਾਜੀ ਜੇ ਰੇਟ ਦੀ ਗੱਲ ਕਰੀਏ, ਰੇਟ ਤਾਂ ਮਹਿੰਗਾ ਹੋਣਾ ਫੇਰ ਭਾਜੀ।
ਨਹੀਂ, ਰੇਟ ਭਾਜੀ ਪੰਜਾਬ 'ਚ ਪੂਰਾ ਚੈਲੰਜ ਆ,
ਪੰਜਾਬ ਦੇ ਵਿੱਚ ਚੈਲੰਜ ਕਰ ਰਹੇ ਹੋ, ਪੰਜਾਬ ਪੂਰੇ ਦੇ ਵਿੱਚ
ਪੂਰਾ ਭਾਜੀ ਪੰਜਾਬ 'ਚ ਚੈਲੰਜ ਆ, ਕਿਉਂਕਿ ਨਕੋਦਰ ਵਾਲਿਆਂ ਨੂੰ ਇੱਕ ਆਪਾਂ ਤੋਹਫਾ ਦੇਣਾ। ਇਹ ਤੋਹਫਾ ਆਪਾਂ ਨਵੇਂ ਸਾਲ ਤੇ, ਨਵਾਂ ਸਾਲ ਆਉਣ ਲਈ ਤੇ ਲੋਹੜੀ ਤੱਕ ਉਹਦੀ ਖੁਸ਼ੀ ਦੇ ਵਿੱਚ ਆਪਾਂ 31 ਜਨਵਰੀ ਤੱਕ ਆਪਾਂ ਭਾਜੀ ਇਹਨੂੰ ਦਵਾਂਗੇ ਆਫਰ।
ਆਫਰ ਦੇਣਗੇ। ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਕੀ?
ਇਹ ਭਾਜੀ, ਇੱਕ ਵਾਰ ਇਹ ਆਪਾਂ ਰੇਟ ਦੱਸ ਦਿੰਦੇ ਆ ਇਹਦਾ।
ਜੀ।
ਤੇ ਪੰਜਾਬ ਵਿੱਚ ਇਹਦਾ ਸਭ ਤੋਂ ਘੱਟ ਰੇਟ ਤੇ ਪ੍ਰੋਵਾਈਡ ਕਰਾਂਗੇ। ਤੇ ਇੱਕ ਵਾਰ ਤੁਹਾਨੂੰ ਰੇਟ ਇਹਦੇ ਖੋਲਣ ਜਾ ਰਹੇ ਆ।
ਭਾਜੀ ਆਹ ਇੱਕ ਮਿੰਟ, ਇੱਕ ਮਿੰਟ, ਆਹ ਡਿਜ਼ਾਈਨ ਦਿਖਾਈਓ, ਉਹ ਵੀ ਬੜਾ ਵਧੀਆ। ਪਹਿਲੇ ਇਹਨੂੰ ਖੋਲ ਕੇ ਦਿਖਾਓ ਜਰਾ, ਖੋਲ ਕੇ ਦਿਖਾ ਦਿਓ ਇਹਨੂੰ।
ਆ ਲਓ ਭਾਜੀ।
ਵਾਹ ਜੀ ਵਾਹ, ਕਿਆ ਹੀ ਬਾਤ ਆ। ਜਿੱਥੇ ਮਰਜ਼ੀ ਲਾ ਲਓ ਇਹਨੂੰ, ਹਨਾ?
ਆ ਲਓ ਭਾਜੀ। ਹਾਂ, ਹਾਂਜੀ ਭਾਜੀ, ਇਹਨੂੰ ਇਹਨੂੰ ਕਿਚਨ, ਵਾਸ਼ਰੂਮ, ਵਾਟਰਪ੍ਰੂਫ ਆ ਇਹ, ਹਨਾ।
ਕਿਚਨ 'ਚ ਲਾ ਲਓ ਆਪਣੇ। ਵਾਟਰਪ੍ਰੂਫ। ਹਾਂ,
ਇਹਨੂੰ ਕਿਤੇ ਵੀ ਅਪਲਾਈ ਕਰ ਸਕਦੇ ਆ, ਇਹਨੂੰ ਤੁਸੀਂ ਆਪ ਵੀ ਲਾ ਸਕਦੇ ਆ ਤੇ ਬਹੁਤ ਹੀ ਘੱਟ ਟਾਈਮ ਵਿੱਚ।
ਕਈ ਵਾਰੀ ਭਾਜੀ ਸਲਾਬ ਸਲੂਬ ਲੱਗ ਜਾਂਦੀ, ਸਲਾਬ ਨਹੀਂ ਲਾ,
ਨਹੀਂ ਭਾਜੀ, ਇਹਨੂੰ ਬਾਹਲੀ ਸਲਾਬ ਨਹੀਂ ਭਾਜੀ, ਇਹ ਵਧੀਆ ਹੈ। ਇਹਨੂੰ ਇੱਕ ਵਾਰ ਇਹਦੀ ਪਕੜ ਬਹੁਤ ਜ਼ਿਆਦੀ ਆ।
ਪਕੜ ਬਹੁਤ ਜ਼ਿਆਦੀ ਆ।
ਹਾਂਜੀ।
ਨਕੋਦਰ ਦੇ ਵਿੱਚ ਮੇਰੇ ਖਿਆਲ ਆਈਟਮ ਇਹ ਤੁਸੀਂ ਲੈ ਕੇ ਆਏ ਹੋ ਪਹਿਲੀ ਵਾਰ।
ਹਾਂਜੀ ਭਾਜੀ, ਇਹ ਸਾਡੇ ਕੋਲ ਸਟਾਕ ਬਹੁਤ ਜ਼ਿਆਦਾ ਆਇਆ ਹੋਇਆ ਆ।
ਬਿਲਕੁਲ ਹੈਗਾ ਕਹਿੰਦੇ, ਔਰ ਬਹੁਤ ਸਾਰੀਆਂ ਆਈਟਮਾਂ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਆਪਣੀ ਤੁਸੀਂ ਕੰਧ ਤੇ ਲਾ ਸਕਦੇ ਹੋ, ਜਿਹੜੀ ਮਰਜ਼ੀ ਦੀਵਾਰ ਤੇ ਲਾ ਸਕਦੇ ਹੋ, ਵਾਸ਼ਰੂਮ ਤੇ ਲਗਾ ਸਕਦੇ ਹੋ, ਆਪਣੇ ਕਿਚਨ ਦੇ ਵਿੱਚ ਵੀ ਲਗਾ ਸਕਦੇ ਹੋ।
ਹਾਂਜੀ, ਬਾਕੀ ਭਾਜੀ ਆਪਾਂ ਹੁਣ ਨਕੋਦਰ ਵਾਲਿਆਂ ਨੂੰ ਹੈ ਨਾ ਤੇ ਜਲੰਧਰ ਵਾਲਿਆਂ ਨੂੰ।
ਆਏ ਹਾਏ, ਰੇਟ ਨਹੀਂ ਜ਼ਿਆਦਾ ਦੱਸਣਾ ਆਪਾਂ
ਨਹੀਂ, ਰੇਟ ਭਾਜੀ ਨਕੋਦਰ ਵਾਲਿਆਂ ਨੇ ਆਪਾਂ ਕੋਲ ਦਿੱਲੀ ਚੱਲ ਜਾਓ ਭਾਵੇਂ, ਰੇਟ ਹੀ ਆਪਣੇ ਇਦਾਂ ਦੇ ਆ, ਕਿਉਂਕਿ ਇਹਦੇ ਵਿੱਚ ਭਾਜੀ ਕੋਈ ਮਾਰਜਨ ਨਹੀਂ।
ਜੀ। ਹਾਂ,
ਆਪਾਂ ਕਸਟਮਰ ਜੋੜਨ ਲਈ ਤੇ ਹਨਾ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਹਨਾ ਇਹ ਆਪਾਂ ਹੋਲਸੇਲ ਰੇਟ ਤੇ ਦਵਾਂਗੇ।
ਹੋਲਸੇਲ ਵਾਲਾ ਰੇਟ ਰੱਖਿਆ ਜੀ,
ਇਹਦੇ ਵਿੱਚੋਂ ਸਾਡਾ ਮਾਰਜਨ ਬਿਲਕੁਲ ਨਹੀਂਗਾ, ਕੋਈ ਮਾਰਜਨ।
ਹੋਲਸੇਲ ਰੇਟ। ਅੱਛਾ ਜੀ, ਕੀ ਕੀ ਰੇਟ ਤੇ ਸ਼ੁਰੂ ਹੋ ਜਾਂਦਾ ਜੀ? ਇਹ ਗੱਲ ਕਰੀਏ।
ਇਹ 10 ਬਾਏ 4 ਦੀ ਸ਼ੀਟ ਆ, 1230 ਰੁਪਏ ਦੀ ਇਹ ਸ਼ੀਟ।
ਹਾਂ,
ਇਹ ਪੰਜਾਬ ਵਿੱਚ ਚੈਲੰਜ ਆ ਸਾਡਾ, ਇਹ ਤੁਹਾਨੂੰ ਕਿਤੇ ਨਹੀਂ ਮਿਲਣੀ ਹੈਗੀ।
ਕਹਿੰਦੇ ਪੰਜਾਬ ਵਿੱਚ ਚੈਨਲ ਆ, ਚੇਂਜ ਚੈਨਲ ਆ, ਕਿੰਨੇ ਦੀ? 1230 ਰੁਪਏ ਦੀ ਸ਼ੀਟ।
ਹਾਂਜੀ,
ਇਹ ਟੋਟਲ ਸ਼ੀਟ ਕਿੰਨਾ ਕਵਰ ਕਰ ਲੈਂਦੀ ਹੈ?
ਇਹ ਭਾਜੀ 40 ਸਕੁਅਰ ਫੁੱਟ ਕਵਰ ਕਰ ਜਾਂਦੀ ਹੈ 10 ਬਾਏ 4 ਦੀ ਸ਼ੀਟ।
ਹਾਂਜੀ,
ਇਹ ਬਾਕੀ ਤੁਸੀਂ ਪੂਰੇ ਰੂਮ ਵਿੱਚ ਵੀ ਕਰਵਾ ਸਕਦੇ ਆ, ਜੇ ਵਾਸ਼ਰੂਮ ਆ, ਕਿਚਨ 'ਚ ਆ, ਉੱਥੇ ਵੀ ਅਪਲਾਈ ਕਰ ਸਕਦੇ ਆ। ਇਹ ਮਤਲਬ
ਕੁਛ ਕੀ ਕੀ ਫਾਇਦਾ ਇਹਦੇ, ਫਾਇਦੇ ਕੀ ਕੀ ਆ
ਭਾਜੀ ਬਹੁਤ ਜ਼ਿਆਦਾ ਫਾਇਦੇ ਆ ਇਹਦੇ। ਇਹ ਲੁੱਕ ਤੁਸੀਂ ਆਪ ਹੀ ਦੇਖ ਲਓ ਕਿੰਨੀ ਵਧੀਆ ਲੁੱਕ ਲੱਗਦੀ ਆ।
ਜੀ?
ਤੇ ਇੱਕ ਵਾਰ ਕਿਉਂਕਿ ਇਹ ਯੂਵੀ ਸ਼ੀਟ ਭਾਜੀ ਉਹਦੇ ਨਾਲੋਂ ਹੈ ਨਾ, ਇਹ ਇਸ ਟਾਈਮ ਪੂਰੇ ਪੰਜਾਬ 'ਚ ਟ੍ਰੈਂਡਿੰਗ ਚੱਲਣ ਡਈ ਆ। ਤੇ ਬਸ ਇਹਦੇ ਵਿੱਚ 2x2 'ਚ ਵੀ ਆ ਸਟਿੱਕਰ, ਇਹਦੇ ਵਿੱਚ ਦੇਖ ਸਕਦੇ ਆ।
ਇਹ ਆ ਵਾਲਾ ਠੀਕ ਹੈ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ
ਇਹਨੂੰ ਜਾਣੀ ਕਿ ਖੋਲਣਾ ਜਿੱਥੇ ਮਰਜ਼ੀ ਲਾ ਲਓ, ਹਨਾ?
ਹਾਂਜੀ ਹਾਂਜੀ, ਇਹ ਤੁਹਾਨੂੰ ਦਿਖਾ ਦਿੰਦੇ ਆ ਭਾਜੀ।
ਹਾਂ, ਖੋਲ ਕੇ ਇਹ ਵਾਹ ਜੀ ਵਾਹ, ਇਹਨੂੰ ਖੋਲਿਆ ਤਾਂ ਜਿੱਥੇ ਮਰਜ਼ੀ ਲਾ ਲਓ, ਠੀਕ ਆ ਨਾ?
ਆ ਦੇ ਇਦਾਂ ਇਹਨੂੰ ਸਟਿੱਕਰ ਲੱਗ ਜਾਣਾ ਆ। ਹਾਂ, ਇਹਦੀ ਪਕੜ ਪਕੜ ਭਾਜੀ ਬਹੁਤ ਜ਼ਿਆਦੀ ਆ। ਆਹ ਦੇਖੋ, ਬਹੁਤ ਸਟਰੋਂਗ ਆ।
ਵਾਹ ਜੀ
ਸਾਡੇ ਕੋਲ 2x2 'ਚ ਵੀ ਸਟਿੱਕਰ ਹੈਗੇ ਆ ਤੇ ਸਾਰੇ ਹੈਗੇ ਆ, ਠੀਕ ਆ ਜੀ।
ਜੀ ਆ। ਇਹ ਇਦਾਂ ਲੱਗਦੀ ਜਿੱਦਾਂ ਟਾਈਲ ਹੁੰਦੀ, ਟਾਈਲ ਟਾਈਪ ਲੱਗ ਗਈ ਹਨਾ,
ਇਹ ਭਾਜੀ ਟਾਇਲ ਵਾਂਗੂ ਆ ਬਾਕੀ।
ਟਾਈਲ ਵਾਂਗੂ ਲੱਗ ਗਈ ਹਨਾ।
ਹਾਂਜੀ, ਫਲੋਰ 'ਚ ਵੀ ਹੈਗਾ ਆ, ਉਹ ਵੀ ਸਾਡਾ ਸਟਾਕ ਬਹੁਤ ਜਲਦੀ ਆ ਰਿਹਾ ਆ। ਇਹਨੂੰ ਤੁਸੀਂ ਜੇ ਤੁਸੀਂ ਘੱਟ 'ਚ ਵੀ ਹੈ ਨਾ, ਥੋੜੇ ਥੋੜੇ ਏਰੀਏ 'ਚ ਵੀ ਲਾਉਣਾ, ਕਵਰ ਕਰਨਾ ਕਿਚਨ ਏਰੀਆ 'ਚ,
ਮੰਨ ਲਓ ਇੰਨਾ ਕੁ ਆਪਾਂ ਏਰੀਆ ਕਵਰ ਕਰਨਾ, ਇੰਨੇ 'ਚ ਆਪਣੇ ਆਪ ਹੀ ਲਾ ਸਕਦਾ, ਕਾਰੀਗਰ ਦੀ ਲੋੜ ਨਹੀਂ।
ਕਾਰੀਗਰ ਦੀ ਲੋੜ ਨਹੀਂ ਭਾਜੀ। ਇਸੇ ਕਰਕੇ ਅਸੀਂ ਨਕੋਦਰ ਵਾਲਿਆਂ ਲਈ ਖਾਸ ਕਰਕੇ ਡਿਮਾਂਡ ਤੇ ਸਪੈਸ਼ਲ ਇਹ ਪ੍ਰੋਡਕਟ ਲਿਆਏ ਆ। ਤੇ
ਜਤਿੰਦਰ ਹੇਰ ਜੀ ਇਹ ਪ੍ਰੋਡਕਟ ਲੈ ਕੇ ਆਏ ਨੇ। ਮੰਨ ਲਓ ਤੁਹਾਡਾ ਇੰਨੀ ਜਗ੍ਹਾ ਘਟਦੀ ਆ, ਉੱਥੇ ਤੁਸੀਂ ਪਿੱਛੋਂ ਇਹਨੂੰ ਲਾਉਣਾ ਤੇ ਆਪਣੇ ਆਪ ਇਹਨੂੰ ਫਿੱਟ ਕਰ ਲੈਣਾ, ਬਿਲਕੁਲ ਟਾਈਲ ਨੂੰ ਲੱਗ ਜਾਣਾ ਇਹ ਪੂਰਾ।
ਹਾਂਜੀ ਹਾਂਜੀ ਭਾਜੀ, ਇਹ ਲੁੱਕ ਵੀ ਬਹੁਤ ਵਧੀਆ ਲੱਗਦੀ ਹੈ ਜਦੋਂ ਚੀਜ਼ ਲੱਗ ਜਾਂਦੀ ਆ, ਕਿਉਂਕਿ ਸਾਈਡ ਤੇ ਤੁਸੀਂ ਲੂਵਰ ਵੀ ਪ੍ਰੋਵਾਈਡ ਕਰਾ ਸਕਦੇ ਆ। ਸਾਡੇ ਕੋਲ ਲੂਵਰ ਵੀ ਲੱਗੇ ਹੋਏ ਆ ਇਹਦੇ ਵਿੱਚ, ਦੇਖ ਸਕਦੇ ਆ ਤੁਸੀਂ ਕਲਰ, ਉਹ ਵੀ ਬਹੁਤ ਬਹੁਤ ਜ਼ਿਆਦਾ ਘੱਟ ਰੇਟ ਸੀ।
ਕਿੱਥੇ ਕਿੱਥੇ ਤੱਕ ਤੁਸੀਂ ਕੰਮ ਕਰ ਚੁੱਕੇ ਆ ਅੱਜ ਤੱਕ ਜੇ ਦੇਖਿਆ ਜਾਵੇ?
ਭਾਜੀ, ਕੰਮ ਸਾਡਾ ਪੰਜਾਬ ਐਂਡ ਚੰਡੀਗੜ੍ਹ ਸਾਡੀ ਪੂਰੀ ਸਰਵਿਸ ਆ, ਹੈਨਾ। ਪੂਰੇ ਪੰਜਾਬ ਵਿੱਚ ਅਸੀਂ ਕੰਮ ਕਰਦੇ ਆ। ਇਹ ਪੂਰੇ ਨਕੋਦਰ ਏਰੀਏ 'ਚ ਨਹੀਂ, ਅਸੀਂ ਪੂਰੇ ਪੰਜਾਬ 'ਚ ਕੰਮ ਕਰਦੇ ਆ।
ਪੂਰੇ ਪੰਜਾਬ ਦੇ ਵਿੱਚ ਕੰਮ ਕਰਦੇ ਹੋ।
ਹਾਂਜੀ।
ਮੰਨ ਲਓ ਤੁਹਾਨੂੰ ਅੱਜ ਫੋਨ ਆ ਜਾਂਦਾ ਕਿਤੋਂ ਬਾਹਰੋਂ ਤੇ ਤੁਸੀਂ ਉਹ ਕਿੰਨੀ ਦੇਰ ਦੇ ਵਿੱਚ ਉਹ ਸਰਵਿਸ ਦੇ ਦਿੰਦੇ ਆਪਣੀ?
ਭਾਜੀ, 24 ਘੰਟਿਆਂ ਦੇ ਵਿੱਚ ਸਾਡੀ ਸਰਵਿਸ ਪ੍ਰੋਵਾਈਡ ਹੋ ਜਾਊਗੀ। ਕੋਈ ਵੀ ਹਾਂਜੀ ਹਾਂਜੀ ਭਾਜੀ।
ਨਾਲ ਹੀ ਸਮਾਨ ਲੈ ਕੇ ਪਹੁੰਚ ਜਾਣਾ ਤੁਸੀਂ। ਬਿਲਕੁਲ ਬਿਲਕੁਲ, ਇਹਦੇ ਲਈ ਕਾਰੀਗਰ ਵੀ ਸਪੈਸ਼ਲ ਹੋਣੇ ਆ ਜੀ।
ਕਾਰੀਗਰ ਭਾਜੀ ਸਾਰੇ, ਸਾਡੇ ਕਾਰੀਗਰ ਸਾਰੇ ਪ੍ਰੋਫੈਸ਼ਨਲ ਹੋਣਗੇ, ਕਿਉਂਕਿ ਕੰਮ ਵੀ ਭਾਜੀ ਬਹੁਤ ਵਧੀਆ ਐ, ਇਹਨੂੰ ਅਸੀਂ ਸ਼ੌਂਕ ਨਾਲ ਕੰਮ ਕਰਦੇ ਆ ਤੇ ਕਾਰੀਗਰ ਸਾਡੇ ਐਨ ਪੂਰੇ ਪ੍ਰੋਫੈਸ਼ਨਲ ਹੋਣਗੇ।
ਸਪੈਸ਼ਲ ਕਾਰੀਗਰ ਹੋਣੇ। ਭਾਜੀ, ਮੈਂ ਸੁਣਿਆ ਤੁਸੀਂ ਬਾਹਰ ਦਾ ਵੀ ਚੱਕਰ ਲਾ ਗਏ, ਬਾਹਰ ਜਾਣ ਦਾ ਸੋਚਦੇ ਸੀਗੇ, ਬਾਹਰ ਜਾਣ ਦਾ ਸੋਚਦੇ ਸੀ, ਹਨਾ?
ਨਹੀਂ ਭਾਜੀ, ਬਾਹਰ ਜਾਣ ਦਾ ਸੋਚਦੇ ਤਾਂ ਸੀਗੇ, ਬਟ ਭਾਜੀ ਬਾਹਰ ਦਾ ਅਪਲਾਈ ਨਹੀਂ ਕੀਤਾ ਅਸੀਂ।
ਹਾਂ, ਵਾਹ ਜੀ ਵਾਹ, ਪੰਜਾਬੀ ਵੀਰ ਆ ਜੀ, ਕਹਿੰਦੇ ਬਾਹਰ ਦਾ ਅਪਲਾਈ ਨਹੀਂ ਕੀਤਾ, ਇੱਥੇ ਹੀ ਲੋਕਾਂ ਨੂੰ ਖੁਸ਼ ਕਰਨਾ ਆ, ਪੈਸੇ ਵੀ ਨਾ ਲੱਗਣ ਜ਼ਿਆਦੇ ਤੇ ਕੰਮ ਵੀ ਵਧੀਆ ਹੋਵੇ। ਇਹ ਬਹੁਤ ਵਧੀਆ ਵਧੀਆ। ਇੱਧਰ ਵੀ ਭਾਜੀ ਕਿਆ ਹੀ ਬਾਤਾਂ ਵਾ, ਕਿਆ ਆ।
ਆਹ ਲੂਵਰ ਆ ਭਾਜੀ ਤੇ ਫਲੂਟਡ ਪੈਨਲ, ਚਾਰਕੋਲ ਲੂਵਰ ਤੇ ਥੱਲੇ ਫਲੂਟਡ ਲੱਗੇ ਹੋਏ ਆ।
ਜੀ ਆ ਬਾਤ।
ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਘੱਟ ਰੇਟ ਆ, ਅਸੀਂ ਬਹੁਤ ਜ਼ਿਆਦਾ ਰੇਟ ਘਟਾ ਦਿੱਤਾ ਆ। ਇਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਬਾਕੀ ਜੇ ਕਿਸੇ ਦਾ ਨਵਾਂ ਘਰ ਬਣਦਾ ਹੈ ਨਾ ਨਕੋਦਰ ਏਰੀਏ ਵਿੱਚ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਤੇ ਕਿਸੇ ਨੇ ਵੀ ਕੁਛ ਲਵਾਉਣਾ ਹੈ ਨਾ, ਅਸੀਂ ਬਹੁਤ ਹੀ ਘੱਟ ਰੇਟ ਤੇ ਤੇ ਕੰਮ ਐਨ ਵਧੀਆ ਪ੍ਰੋਫੈਸ਼ਨਲ ਕੰਮ ਕਰਾਂਗੇ ਤੇ ਐਨ ਨੂੰ ਟਾਈਮ ਦੇ ਨਾਲੋਂ ਪਹਿਲਾਂ ਕੰਮ ਕਰਕੇ ਦੇਵਾਂਗੇ।
ਹਾਂ, ਨਕੋਦਰ ਸ਼ਹਿਰ ਦੇ ਵਾਸੀਆਂ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ, ਜਿਨ੍ਹਾਂ ਨੇ ਆਪਣਾ ਨਵਾਂ ਘਰ ਜਾਂ ਨਵੀਂ ਕੋਠੀ ਬਣਾਉਣੀ ਹੈ, ਉਹ ਜਤਿੰਦਰ ਬਾਈ ਦੇ ਨਾਲ ਜ਼ਰੂਰ ਸੰਪਰਕ ਇੱਕ ਵਾਰ ਕਰਨ। ਇਹ ਕੋਠੀ ਤੁਹਾਡੀ ਇਦਾਂ ਦੇ ਕਮਰੇ ਡਿਜ਼ਾਈਨ ਕਰ ਦੇਣਗੇ ਕਿ ਇੱਕ ਵਾਰ ਤੁਸੀਂ ਕਹੋਗੇ ਵਾਕਈ ਕਿਸੇ ਜਗ੍ਹਾ ਤੇ ਆਏ ਆ, ਨਵੀਂ ਆਈਟਮ ਦੇਖਣ ਨੂੰ ਮਿਲੀ ਆ। ਬਿਲਕੁਲ ਨਵਾਂ ਪ੍ਰੋਡਕਟ ਲੈ ਕੇ ਆਏ ਨੇ ਜਤਿੰਦਰ ਜੀ।
ਭਾਜੀ, ਆਹ ਦੇਖ ਲਓ ਕਿੰਨੇ ਪ੍ਰੋਡਕਟ ਬਾਕੀ ਖੋਲਣ ਵਾਲੇ ਪਏ ਆ ਸਾਡੇ।
ਜੀ ਜੀ, ਹਾਂ ਹਾਂ, ਵਾਹ ਜੀ ਵਾਹ, ਪੇਟੀਆਂ ਬੰਦ ਪਈਆਂ, ਖੋਲਣ ਵਾਲੇ ਪ੍ਰੋਡਕਟ ਆ। ਵਾਹ ਜੀ ਵਾਹ, ਖੋਲ ਕੇ ਦਿਖਾ ਦਿੰਦੇ ਤੁਹਾਨੂੰ, ਬੰਦ ਪੇਟੀਆਂ ਪਈਆਂ।
ਹਾਂ,
ਆਏ ਹਾਏ ਹਾਏ, ਕਿਆ ਹੀ ਬਾਤ ਆ ਜੀ।
ਦੇਖ ਲਓ ਜੀ, ਆਹ ਦੇਖ ਲਓ ਜੀ ਕਿੰਨੇ ਕਲਰ ਆ ਆਪਣੇ ਕੋਲ।
ਆਏ ਹਾਏ ਹਾਏ, ਇਹ ਅਲੱਗ-ਅਲੱਗ ਕਲਰਾਂ ਦੇ ਵਿੱਚ ਆ, ਜਿਨ੍ਹਾਂ ਨੇ ਚੁਆਇਸ ਕਰ ਸਕਦਾ ਆਪਣੀ ਮਰਜ਼ੀ ਦੇ ਨਾਲ, ਚੁਆਇਸ ਬਾਅਦ।
ਹਾਂਜੀ, ਅਲੱਗ-ਅਲੱਗ ਕਲਰ ਆ। ਹਾਂਜੀ ਹਾਂਜੀ, ਬਾਕੀ ਇੱਧਰ ਵਾਲਪੇਪਰ ਵੀ ਇੱਕ ਵਾਰ ਦਿਖਾ ਦਿਓ ਸਾਰਿਆਂ ਨੂੰ। ਵਾਲਪੇਪਰ ਦੇ ਵੀ ਸਾਡੇ ਨਵੇਂ ਸਾਲ ਕਰਕੇ ਨਾ ਲੋਹੜੀ ਤੱਕ ਪੂਰੇ 31 ਜਨਵਰੀ ਤੱਕ ਇਹ ਆਫਰ ਲੱਗੀ ਹੋਈ ਆ। ਠੀਕ ਆ ਜੀ, ਤੇ ਸਾਡੇ ਕੋਲ ਵਾਲਪੇਪਰ ਵੀ ਕਿਸੇ ਨੇ ਲਵਾਉਣਾ ਆ।
ਵਾਲ ਪੇਪਰ ਤੇ ਵੀ ਕਹਿੰਦੇ ਜਿਹੜੇ ਵਾਲ ਪੇਪਰ ਲੱਗੇ ਹੋਏ ਆ ਸਾਹਮਣੇ, ਤੁਸੀਂ ਨਿਗਾਹ ਮਾਰ ਲਓ, ਵਾਲ ਪੇਪਰਾਂ ਤੇ ਵੀ 31 ਤਰੀਕ ਤੱਕ ਨਹੀਂ, ਲੋਹੜੀ ਤੱਕ ਜਿਹੜੀ ਆ ਆਫ ਲੱਗੀ ਹੋਈ ਆ।
ਹਾਂਜੀ, ਨਹੀਂ ਨਹੀਂ ਭਾਜੀ, ਆਪਾਂ ਲੋਹੜੀ ਤੱਕ ਨਹੀਂ, ਆਪਾਂ ਪੂਰੀ 31 ਜਨਵਰੀ ਤੱਕ ਆਪਾਂ ਇਹਨੂੰ ਆਫਰ ਦੇਵਾਂਗੇ।
ਵੀ 31 ਜਨਵਰੀ ਤੱਕ ਆਫਰ ਦੇਵੋਗੇ, ਜਿਹੜਾ ਬੰਦਾ ਸ਼ੇਅਰ ਕਰਕੇ ਆਊਗਾ ਉਹਨੂੰ ਕੀ ਲੈਸ ਦਿਓਗੇ?
ਹਾਂਜੀ, ਭਾਜੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਹੈ ਨਾ, ਆਪਾਂ ਨੂੰ ਸੈਲਫ ਐਡਜਸਟਿਵ ਦਾ ਆਪਾਂ ਪੰਜਾਬ ਵਿੱਚ ਆਫਰ ਲੱਗੀ ਹੋਈ ਆ, ਪੂਰੇ ਪੰਜਾਬ 'ਚ ਘੱਟ ਰੇਟ ਤੇ ਦਵਾਂਗੇ।
ਜੀ।
ਤੇ ਉਹਨੂੰ ਆਪਾਂ ਹੈ ਨਾ ਵਾਲਪੇਪਰ 'ਚ ਸਪੈਸ਼ਲ ਆਫਰ ਦਵਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਵੀਡੀਓ ਸ਼ੇਅਰ ਕਰਕੇ ਆਊਗਾ, ਸਪੈਸ਼ਲ ਆਫਰ ਦਿਆਂਗੇ। ਬਹੁਤ ਵਧੀਆ ਇੱਕ ਆਈਟਮ ਲੈ ਕੇ ਆਏ ਨੇ। ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਟਰਾਈ ਕਰ ਲਈਓ, ਆਲ ਪੰਜਾਬ ਨੂੰ ਚੈਲੰਜ ਕਰ ਰਹੇ ਹੋ ਤੁਸੀਂ।
ਹਾਂਜੀ।
ਆਲ ਪੰਜਾਬ ਨੂੰ ਚੈਲੰਜ।
ਇੱਕ ਵਾਰ ਨਕੋਦਰ ਵਾਸੀਆਂ ਨੂੰ ਫੇਰ ਕਹਿ ਦਈਏ, 1230 ਰੁਪਏ ਦੀ ਸ਼ੀਟ ਆ, ਠੀਕ ਆ ਜੀ, 10 ਬਾਏ 4 ਦੀ। ਜੇ ਤੁਹਾਨੂੰ ਘੱਟ ਤੇ ਦੇ ਦੇਵੇ ਕੋਈ, ਪੂਰੇ ਪੰਜਾਬ ਦਾ ਚੈਲੰਜ ਆ ਸਾਡੇ ਕੋਲ।
ਪੂਰੇ ਪੰਜਾਬ ਦਾ ਚੈਲੰਜ ਕਰ ਰਹੇ ਹੋ?
ਹਾਂਜੀ, ਪੂਰੇ ਪੰਜਾਬ ਦਾ ਚੈਲੰਜ ਆ ਭਾਈ। ਸਾਡੇ ਕੋਲ ਬਹੁਤ ਹੀ ਘੱਟ ਰੇਟ ਤੇ, ਹੋਲਸੇਲ ਰੇਟ ਤੇ ਅਸੀਂ ਦੇ ਰਹੇ ਆ। ਇਹ ਅਸੀਂ ਕਸਟਮਰ ਇੱਕ ਨਕੋਦਰ ਵਾਸੀਆਂ ਨੂੰ ਤੋਹਫਾ ਹੀ ਦੇ ਰਹੇ ਆ ਕਿ ਉਹਨਾਂ ਦੀ ਡਿਮਾਂਡ ਤੇ।
ਕੁਛ ਦੁਕਾਨਦਾਰਾਂ ਨੇ ਵੀ ਆ ਜਾਣਾ ਤੁਹਾਡੇ ਕੋਲ ਲੈਣ ਹੋਲਸੇਲ ਦੇ ਵਿੱਚ।
ਹਾਂਜੀ ਭਾਜੀ, ਹੋਲਸੇਲ ਤੇ ਸਾਡੇ ਕੋਲ ਸ਼ਾਪ ਤੇ ਸ਼ਾਪ ਵਾਲੇ ਲੈ ਸਕਦੇ ਆ, ਸਾਡੇ ਕੋਲ ਉਹ ਵੀ ਲੈ ਸਕਦੇ ਆ।
ਸ਼ਾਪ ਤੇ ਵੀ ਲੈ ਸਕਦੇ ਹੋ।
ਹਾਂ, ਹੋਲਸੇਲ।
ਇਸ ਤੋਂ ਇਲਾਵਾ ਹੋਰ ਵੀ ਹੈ ਜੀ ਕੁਝ ਆਈਟਮ ਤੁਹਾਡੇ ਕੋਲ?
ਹੋਰ ਇੱਥੇ ਸਾਡੇ ਕੋਲ ਯੂਵੀ ਸ਼ੀਟ ਵੀ ਹੈਗੀ ਆ ਭਾਜੀ।
ਜੀ, ਉਹ ਵੀ ਦਿਖਾ ਦਿਓ।
ਸਾਡੇ ਕੋਲ ਆਹ ਯੂਵੀ ਸ਼ੀਟ ਹੈਗੀ ਆ, ਇਹਨਾਂ ਦੇ ਬਹੁਤ ਜ਼ਿਆਦਾ ਘੱਟ ਰੇਟ ਆ।
ਜੀ।
ਯੂਵੀ ਸ਼ੀਟ ਦੇ ਵੀ ਬਹੁਤ ਘੱਟ ਰੇਟ ਹੋਏ ਆ ਤੇ ਇੱਧਰ ਕਾਫੀ ਕਲਰ ਆ ਤੇ ਬਾਕੀ ਇੱਧਰ ਆ।
ਦਿਖਾ ਦਿਓ ਜੀ।
ਠੀਕ ਆ ਜੀ, ਇੱਧਰ ਸਾਰੇ ਕਲਰ ਲੱਗੇ ਹੋਏ ਆ ਯੂਵੀ ਸ਼ੀਟ।
ਤਰ੍ਹਾਂ ਤਰ੍ਹਾਂ ਦੇ ਕਲਰ ਲੱਗੇ ਹੋਏ ਆ, ਵਾਹ ਜੀ ਵਾਹ।
ਹਾਂਜੀ।
ਤੋਂ ਬਹੁਤ ਵਧੀਆ ਜੀ, ਇੱਕ ਨਵੀਂ ਆਈਟਮ ਦੇ ਵੱਲ ਮੇਰਾ ਬਾਰ-ਬਾਰ ਧਿਆਨ ਜਾਂਦਾ ਪਿਆ, ਇੱਕ ਵਾਰ ਦਿਖਾ ਦਿਓ ਫੇਰ ਕੈਮਰੇ ਮਾਰ ਦਿਓ। ਇਹ ਨਵੀਂ ਬਿਲਕੁਲ ਆਈਟਮ ਜਤਿੰਦਰ ਹੇਅਰ ਜੀ ਲੈ ਕੇ ਆਏ ਨੇ, ਜਿਹੜੇ ਕਿ ਨੂਰਮਹਿਲ ਰੋਡ ਨਕੋਦਰ ਤੇ। ਕਹਿਣਾ ਚਾਹੋਗੇ ਨਕੋਦਰ ਇਲਾਕੇ ਵਾਸੀਆਂ ਨੂੰ?
ਭਾਜੀ, ਨਕੋਦਰ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ, ਜੇ ਤੁਹਾਡਾ ਨਵਾਂ ਘਰ ਬਣਦਾ ਹੈ ਨਾ ਤੇ ਨਵੀਂ ਕੋਠੀ ਜਾਂ ਬਣਦੀ ਆ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰਨ। ਤੁਹਾਨੂੰ ਘੱਟ ਰੇਟ ਤੇ ਤੇ ਕੰਮ ਵਧੀਆ ਕਰਕੇ ਦੇਵਾਂਗੇ ਤੇ ਕੰਮ ਵੀ ਬਹੁਤ ਹੀ ਤੇਜ਼ੀ ਨਾਲ ਅਸੀਂ ਕਰਾਂਗੇ। ਤੇ ਬਾਕੀ ਸਾਡੇ ਕੋਲ ਸੈਲਫ ਐਡਜਸਟਿਵ ਦੇ ਵਿੱਚ ਹੈ ਨਾ, ਇੱਕ ਨਵੀਂ ਚੀਜ਼ ਲਿਆਏ ਆ ਅਸੀਂ। ਆਫਰ ਭਾਜੀ 31 ਜਨਵਰੀ ਤੱਕ ਲਾਈ ਹੋਈ ਆ। ਸਾਰਿਆਂ ਵੀਰਾਂ ਨਕੋਦਰ ਵਾਸੀਆਂ ਨੂੰ ਤੇ ਜਲੰਧਰ ਵਾਸੀਆਂ ਨੂੰ ਮੇਰੀ ਰਿਸਪੈਕਟ ਆ।
ਹਾਂ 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 ਜੀ,
ਨਕੋਦਰ ਵਾਸੀਆਂ ਨੂੰ ਮੇਰੀ
ਬੇਨਤੀ ਜੀ,
ਬੇਨਤੀ ਆ, ਇਹ ਪ੍ਰੋਡਕਟ ਮਤਲਬ ਆਉਂਦਾ ਬਾਅਦ ਚੋਂ ਆ ਤੇ ਵਿਕ ਪਹਿਲਾਂ ਜਾਂਦਾ। ਬਹੁਤ ਹੀ ਤੇਜ਼ੀ ਨਾਲ ਇਹ ਚੀਜ਼ ਵਿਕਦੀ ਹੈ, ਟ੍ਰੈਂਡਿੰਗ ਚੱਲ ਰਹੀ ਆ। ਇਸ ਕਰਕੇ ਤੁਸੀਂ ਸਾਡੇ ਇਹਦੀ ਬੁਕਿੰਗ ਕਰ ਸਕਦੇ ਆ।
ਸ਼ੀਟ ਬੜੀ ਪਿਆਰੀ ਹੈ ਜੀ।
ਬਾਕੀ ਨਕੋਦਰ ਵਾਸੀਆਂ ਨੂੰ ਇੱਕ ਵਾਰ ਫੇਰ ਅਸੀਂ ਰੇਟ ਦੱਸ ਦਿੰਨੇ ਆ। ਪੰਜਾਬ ਦਾ ਚੈਲੰਜ ਆ, 10 ਬਾਏ 4 ਦੀ ਸ਼ੀਟ ਆ, 1230 ਰੁਪਏ ਦੀ ਹੋਲਸੇਲ ਤੇ ਤੁਹਾਨੂੰ ਇਹ ਸ਼ੀਟ ਦਵਾਂਗੇ। ਇਹ ਮਤਲਬ ਤੁਸੀਂ ਜਲਦੀ ਤੋਂ ਜਲਦੀ ਬੁਕਿੰਗ ਕਰ ਲਓ ਕਿ ਕੋਈ ਕਲਰ ਸਾਡੇ ਕੋਲ ਵਿਕ ਨਾ ਜਾਣ। ਇਹ ਆਉਂਦਾ ਬਾਅਦ ਚੋਂ ਤੇ ਵਿਕ ਪਹਿਲਾਂ ਜਾਂਦਾ ਆ। ਤੇ
ਆਉਂਦਾ ਬਾਅਦ ਚ ਕਹਿੰਦੇ ਵਿਕ ਪਹਿਲੇ ਜਾਂਦਾ ਆ। ਤੋਂ ਸ਼ੀਟਾਂ ਬਹੁਤ ਸੋਹਣੀਆਂ ਤੇ ਪਿਆਰੀਆਂ ਪਿਆਰੀਆਂ ਆ। ਤੁਸੀਂ ਆਪਣਾ ਨਵਾਂ ਘਰ ਬਣਾਉਣਾ ਵਾ, ਨਵੀਂ ਕੋਠੀ ਬਣਾਉਣੀ ਆ, ਨਵੇਂ ਮਕਾਨ 'ਚ ਜਾ ਰਹੇ ਹੋ ਤੇ ਤੁਹਾਡੇ ਕੋਲ ਬਹੁਤ ਹੀ ਘੱਟ ਖਰਚ ਤੇ ਜਿਹੜੀਆਂ ਸ਼ੀਟਾਂ ਇੱਥੇ ਮਿਲ ਸਕਦੀਆਂ ਜੀ।
ਹਾਂਜੀ ਭਾਜੀ, ਬਾਕੀ ਮੇਰੀ ਬੇਨਤੀ ਨਕੋਦਰ ਵਾਲਿਆਂ ਤੇ ਜਲੰਧਰ ਵਾਲਿਆਂ ਨੂੰ, ਜੇ ਕਿਸੇ ਨੇ ਰੈਸਟੋਰੈਂਟ ਤੇ ਨਵਾਂ ਹੋਟਲ ਤੇ ਨਵੀਂ ਸ਼ਾਪ ਕਿਸੇ ਨੇ ਖੋਲ੍ਹਣੀ ਆ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਅਸੀਂ ਇਹਨੂੰ ਕੰਮ ਵਧੀਆ ਤਰੀਕੇ ਨਾਲ ਤੇ ਇਹਨੂੰ ਵਧੀਆ ਡੈਕੋਰੇਟ ਕਰਾਂਗੇ।
ਤੇ ਇੱਕ ਮੇਰੀ ਬੇਨਤੀ ਹੋਰ ਆ, ਜੇ ਕਿਸੇ ਨੇ ਹਸਪੀਟਲ ਵਿੱਚ ਕੋਈ ਨਵਾਂ ਹਸਪੀਟਲ ਖੁੱਲ੍ਹ ਰਿਹਾ ਆ ਤੇ ਨਵਾਂ ਰੈਸਟੋਰੈਂਟ ਜਾਂ ਕੈਫੇ ਕੁਛ ਵੀ ਸ਼ੋਰੂਮ ਖੁੱਲ੍ਹ ਰਿਹਾ ਹੈ ਨਾ, ਉਹ ਵੀਰ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਉਹਨੂੰ ਕਿਸੇ ਪੰਜਾਬ 'ਚ ਹੋਰ ਜਾਣ ਦੀ ਲੋੜ ਨਹੀਂ, ਸਾਡਾ ਪੰਜਾਬ ਨਾਲੋਂ ਬਹੁਤ ਹੀ ਘੱਟ ਰੇਟ ਆ, ਅਸੀਂ ਕੰਮ ਵਧੀਆ ਕਰਕੇ ਦੇਵਾਂਗੇ।
ਪੰਜਾਬ ਨਾਲੋਂ ਬਹੁਤ ਘੱਟ ਰੇਟ ਆ, ਭਾਵੇਂ ਨਵਾਂ ਰੈਸਟੋਰੈਂਟ ਖੋਲ੍ਹ ਰਹੇ ਹੋ, ਨਵੀਂ ਕੋਠੀ ਬਣਾ ਰਹੇ ਹੋ ਜਾਂ ਤੁਸੀਂ ਨਵਾਂ ਹਸਪੀਟਲ ਬਣਾ ਰਹੇ ਹੋ, ਨਵਾਂ ਰੈਸਟੋਰੈਂਟ ਬਣਾ ਰਹੇ ਹੋ, ਬਹੁਤ ਹੀ ਵਧੀਆ ਆਈਟਮਾਂ ਮੇਰੇ ਵੀਰ ਕੋਲ ਆ। ਲਓ ਜੀ, ਹੁਣ ਇੱਕ ਜਾਂਦੇ ਜਾਂਦੇ ਸਾਨੂੰ ਆ ਵੀ ਦਿਖਾ ਦਿਓ ਜੀ ਇਹਦੇ ਬਾਰੇ।
ਭਾਜੀ, ਜੇ ਕਿਸੇ ਨੇ ਨਾ ਕਸਟਮਾਈਜ਼ ਵੀ ਕੋਈ ਚੀਜ਼ ਕਰਵਾਉਣੀ ਆ, ਅਸੀਂ ਉਹ ਵੀ ਬਹੁਤ ਹੀ ਘੱਟ ਰੇਟ ਤੇ ਕਰਦੇ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਤੁਸੀਂ ਦਿਖਾ ਦਿਓ ਇਹਨਾਂ ਨੂੰ।
ਵਾਹ ਜੀ ਵਾਹ, ਦਿਖਾ ਦਿਓ ਜੀ ਆ ਪੂਰਾ।
ਤੇ ਕੋਈ ਵੀ ਪੇਂਟਿੰਗ ਜਾਂ ਤੁਸੀਂ ਆਪਣੀ ਕੋਈ ਵੀ ਪੇਂਟਿੰਗ ਕਰਵਾਉਣੀ ਆ ਕਸਟਮਾਈਜ਼, ਉਹ ਤੁਸੀਂ ਕਰਵਾ ਸਕਦੇ ਆ।
ਭਾਈ YouTube Google ਦਾ ਟਾਈਮ ਆ, ਉਹ ਤੋਂ ਵੀ ਛਾਂਟ ਕੇ ਲਿਆ ਸਕਦੇ ਹੋ ਕੋਈ ਆਈਟਮ ਕਿ ਜਿੱਦਾਂ ਦੀ ਕੋਈ।
ਤੇ ਹਾਂਜੀ, ਗੂਗਲ ਤੋਂ ਸਰਚ ਕਰਕੇ ਕੋਈ ਵੀ ਫੋਟੋ ਹੈ ਨਾ, ਅਸੀਂ ਉਹੀ ਕਸਟਮਾਈਜ਼ ਕਰਵਾ ਕੇ ਦੇਵਾਂਗੇ।
ਜੀ। ਜਾਂਦੇ ਜਾਂਦੇ ਇੱਕ ਵਾਰ ਫਿਰ ਐਡਰੈਸ ਦੱਸ ਦਿਓ ਜੀ ਆਪਣਾ,
ਇਹ ਭਾਜੀ ਮੇਰਾ ਨੂਰਮਹਿਲ ਰੋਡ ਨਕੋਦਰ ਆ, ਹੋਮ ਸਟਾਰ ਇੰਟੀਰੀਅਰ, ਤੇ ਫੋਨ ਨੰਬਰ 97811 79364।
ਫੋਨ ਨੰਬਰ। ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਪਹੁੰਚੇ ਸੀ ਅੱਜ ਤੁਹਾਨੂੰ। ਤੁਸੀਂ ਆਪਣਾ ਨਵਾਂ ਮਕਾਨ ਬਣਾਉਣਾ, ਨਵੀਂ ਕੋਠੀ ਬਣਾਉਣੀ ਆ, ਨਵਾਂ ਰੈਸਟੋਰੈਂਟ ਬਣਾਉਣਾ ਆ ਜਾਂ ਕੋਈ ਨਵਾਂ ਹਸਪੀਟਲ ਚਾਲੂ ਕਰ ਰਹੇ ਹੋ, ਬਣਾਉਣ ਦੇ ਲਈ ਬਹੁਤ ਵਧੀਆ ਆਈਟਮਾਂ ਇੱਥੇ ਤੁਹਾਨੂੰ ਡੈਕੋਰੇਟ ਕਰਨ ਵਾਲੀਆਂ ਮਿਲਣਗੀਆਂ ਔਰ ਮਿਲਣਗੀਆਂ ਬਹੁਤ ਸਸਤੇ ਰੇਟ ਤੇ। ਮੇਰੇ ਜਤਿੰਦਰ ਹੇਅਰ ਜੀ ਨੇ ਇੱਕ ਵਾਅਦਾ ਕੀਤਾ ਕਿ ਪੰਜਾਬ ਭਰ ਦੇ ਵਿੱਚ ਚੈਨਲ ਆ, ਪੰਜਾਬ ਭਰ ਦੇ ਵਿੱਚ ਸਭ ਨਾਲੋਂ ਸਸਤਾ ਜਿਹੜਾ ਸਮਾਨ ਤੁਹਾਨੂੰ ਇੱਥੇ ਮਿਲੂਗਾ। ਆਉਣਾ ਪਊਗਾ ਤੁਹਾਨੂੰ ਜਤਿੰਦਰ ਹੇਅਰ ਦੇ ਕੋਲ, ਹੋਮ ਸਟਾਰ ਇੰਟੀਰੀਅਰ, ਨੂਰਮਹਿਲ ਰੋਡ, ਨਕੋਦਰ।